ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਨੀ ਆ ਰਾਇਆ ਜਾਂ ਗੋਭੀ ਸਰੋਂ ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕਰਨੀ ਆ। ਪਹਿਲੀ ਤਾਂ ਗੱਲ ਇਹ ਹੈ ਕਿ ਆਪਾਂ ਨੂੰ ਥੋੜ੍ਹੀ ਥੋੜ੍ਹੀ ਤੇਲ ਬੀਜ ਫਸਲਾਂ ਦੀ, ਖਾਸ ਤੌਰ 'ਤੇ ਘਰ ਦੀ ਜ਼ਰੂਰਤ ਜੋਗੀ ਤਾਂ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਹੁਣ ਜਿਹੜੀਆਂ ਵੈਰਾਈਟੀਆਂ ਬਹੁਤ ਚੰਗੀਆਂ, ਕਨੋਲਾ ਗੋਭੀ ਸਰੋਂ ਜਾਂ ਕਨੋਲਾ ਰਾਇਆ ਦੀਆਂ ਕਿਸਮਾਂ ਬਹੁਤ ਸੋਹਣੀਆਂ ਸੋਹਣੀਆਂ, ਚੰਗੀਆਂ ਚੰਗੀਆਂ ਕਿਸਮਾਂ, ਚੰਗੇ ਚੰਗੇ ਝਾੜ ਵਾਲੀਆਂ ਕਿਸਮਾਂ, ਪਰ ਕੁਆਲਿਟੀ ਪੱਖੋਂ ਬਹੁਤ ਟੋਪ ਦੀਆਂ, ਜਿਹੜੀਆਂ ਕਿ ਆਪਣੇ ਹੈਲਥ ਵਾਸਤੇ ਰਿਫਾਈਨਡ ਜਾਂ ਬਨਸਪਤੀ ਘਿਓ ਜਾਂ ਹੋਰ ਜਿਹੜੇ ਬਜ਼ਾਰੂ ਆਪਾਂ ਤੇਲ ਲੈ ਕੇ ਵਰਤਦੇ ਖਾਣਾ ਪਕਾਉਣ ਵਾਸਤੇ, ਉਹਨਾਂ ਤੋਂ ਬਹੁਤ ਚੰਗੀਆਂ। ਅਤੇ ਦੂਸਰੇ ਨੰਬਰ 'ਤੇ ਜੇ ਆਪਾਂ ਵੱਧ ਰਕਬਾ ਵੀ ਲਾਉਂਦੇ, ਝਾੜ ਇਹਨਾਂ ਦਾ ਬਹੁਤ ਚੰਗਾ ਅਤੇ ਆਪਾਂ ਇਹਨੂੰ ਕਮਰਸ਼ੀਅਲ ਤੌਰ 'ਤੇ ਵੀ ਅਪਣਾ ਸਕਦੇ ਹਾਂ ਬਦਲਵੀਂ ਫਸਲ ਦੇ ਤੌਰ 'ਤੇ। ਪਰ ਬੇਨਤੀ ਮੈਂ ਇਸ ਵੀਡੀਓ 'ਚ ਇੱਕ ਜ਼ਰੂਰੀ ਬੇਨਤੀ ਇਹ ਕਰਨੀ ਆ ਕਿ ਆਪਾਂ ਜਿਹੜੀ ਖਾਦ ਖੁਰਾਕ ਪਾਉਣੀ ਆ ਨਾ, ਖਾਸ ਤੌਰ 'ਤੇ ਸਰ੍ਹੋਂ ਦੀ ਫਸਲ ਜਿਹਦੇ ਵਿੱਚ ਰਾਇਆ ਹੋ ਗਿਆ, ਗੋਭੀ ਸਰੋਂ ਹੋ ਗਈ, ਤੋਰੀਆ ਜਾਂ ਜਿਹੜੀ ਵੀ ਤਾਰਾ ਮੀਰਾ ਜਿਹੜੀ ਵੀ ਫਸਲ ਆ, ਕਿਉਂਕਿ ਤੋਰੀਆ ਜਿਹੜਾ ਉਹ ਸਤੰਬਰ ਦੇ ਮਹੀਨੇ ਬਿਜਾਈ ਉਹਦੀ ਹੋ ਜਾਂਦੀ ਹੈ, ਸਹੀ ਸਮਾਂ ਹੁੰਦਾ। ਜਿਹੜੀ ਗੋਭੀ ਸਰੋਂ ਆ ਉਹ ਅਕਤੂਬਰ 10 ਤੋਂ 30 ਅਕਤੂਬਰ ਜਿਹੜੀ ਹੈਗੀ ਆ, ਉਹ ਬੜਾ ਵਧੀਆ ਟਾਈਮ ਹੁੰਦਾ। ਅਤੇ ਜਿਹੜਾ ਰਾਇਆ ਵਗੈਰਾ ਉਹ ਆਪਾਂ ਅੱਧ ਅਕਤੂਬਰ ਤੋਂ ਅੱਧ ਨਵੰਬਰ ਤੱਕ ਬੀਜ ਸਕਦੇ, ਰਾਇਆ ਜਾਂ ਅਫਰੀਕਨ ਸਰੋਂ। ਅਤੇ ਇਹ ਤੋਂ ਬਾਅਦ ਜੇ ਫਿਰ ਆਪਣੀ ਗੋਭੀ ਸਰੋਂ ਅਕਤੂਬਰ ਤੋਂ ਬਾਅਦ ਨਵੰਬਰ 'ਚ ਬੀਜਣੀ ਪਵੇ, ਫਿਰ ਆਪਾਂ ਉਹ ਜਿਹੜੀ ਅਕਤੂਬਰ 'ਚ ਆਪਾਂ ਨੂੰ ਪਨੀਰੀ ਬੀਜਣੀ ਪੈਂਦੀ, ਫਿਰ ਲੱਗਦੀ, ਨਹੀਂ ਫਿਰ ਲੇਟ ਹੋ ਜਾਂਦੀ। ਗੋਭੀ ਸਰੋਂ ਜਿਹੜੀ ਨਵੰਬਰ 'ਚ ਬੀਜਾਂਦ ਨਹੀਂ ਉਹਦੀ ਹੁੰਦੀ, ਉਹ ਲੇਟ ਹੋ ਜਾਂਦੀ ਆ। ਅਤੇ ਤਾਰਾ ਮੀਰਾ ਆਪਾਂ ਅਕਤੂਬਰ 'ਚ ਬੀਜ ਸਕਦੇ ਹਾਂ। ਹੁਣ ਆਮ ਤੌਰ 'ਤੇ ਕਿਸਾਨ ਵੀਰ ਕੀ ਕਰਦੇ ਆ, ਆਮ ਤੌਰ 'ਤੇ ਆਪਾਂ ਜਿਹੜੀ ਫਾਸਫੋਰਸ ਵਾਸਤੇ ਡਾਇਆ ਹੀ ਪਾਉਂਦੇ ਆ, DAP ਪਾਉਂਦੇ ਆ, ਨਾਈਟ੍ਰੋਜਨ ਵਾਸਤੇ ਤਾਂ ਚਲੋ ਯੂਰੀਆ ਪਾਉਂਦੇ ਆ, DAP ਪਾ ਦਿੰਦੇ ਆ। ਉਹਦੇ ਨਾਲ ਕਈ ਵਾਰੀ ਦਾਣਾ ਮਰ ਜਾਂਦਾ, ਝਾੜ ਨਹੀਂ ਆਉਂਦਾ। ਕਿਸਾਨ ਵੀਰ ਕਹਿੰਦੇ ਕਿ ਸਾਡੀ ਸਰ੍ਹੋਂ ਦਾ ਝਾੜ ਨਹੀਂ ਆਇਆ, ਮਗਰੋਂ ਆ ਕੇ ਬਰੀਕ ਪੈ ਗਿਆ ਦਾਣਾ ਜਾਂ ਹਲਕਾ ਪੈ ਗਿਆ ਦਾਣਾ, ਵਜਨ ਨਹੀਂ ਬਣਿਆ। ਉਹਦੇ ਵਿੱਚ ਆਪਾਂ ਇੱਕ ਵੱਡੀ ਗਲਤੀ ਕਰਦੇ ਹਾਂ ਭੁੱਲ ਕੇ ਵੀ, ਤੇਲ ਬੀਜ ਫਸਲਾਂ ਚਾਹੇ ਕੋਈ ਵੀ ਹੋ ਜੇ, ਚਾਹੇ ਉਹ ਸਰ੍ਹੋਂ ਆ, ਚਾਹੇ ਉਹ ਤਿਲ ਹੈ, ਮੂੰਗਫਲੀ, ਕੋਈ ਵੀ ਫਸਲ ਆ, ਤੇਲ ਬੀਜ ਜਾਂ ਦਾਲਾਂ, ਜਿਹਦੇ ਵਿੱਚ ਛੋਲੇ ਆ ਗਏ ਜਾਂ ਹੋਰ ਆ ਗਏ, ਮੂੰਗੀ ਆ ਗਈ, ਮਾਂਹ ਆ ਗਏ, ਦਾਲਾਂ ਅਤੇ ਤੇਲ ਬੀਜ ਫਸਲਾਂ 'ਚ DAP ਨਹੀਂ ਪੈਂਦੀ, ਨਾ ਇਹਦੀ ਸਿਫਾਰਸ਼ ਆ। ਇਹ 'ਚ ਸਿੰਗਲ ਸੁਪਰ ਫੋਸਫੇਟ ਪੈਂਦੀ ਆ, ਜਿਹਦੇ ਨਾਲ ਫਾਸਫੋਰਸ ਦੀ ਘਾਟ ਵੀ ਪੂਰੀ ਹੁੰਦੀ ਅਤੇ ਨਾਲ ਨਾਲ ਉਹ 'ਚੋਂ ਸਲਫਰ ਅਤੇ ਕੈਲਸ਼ੀਅਮ ਤੱਤ ਮਿਲਦਾ। ਸਲਫਰ ਤੱਤ ਆ ਜਿਹੜਾ ਬੜਾ ਜ਼ਰੂਰੀ ਆ ਤੇਲ ਬੀਜ ਫਸਲਾਂ ਦੇ ਵਿੱਚ, ਖਾਸ ਤੌਰ 'ਤੇ ਗੋਭੀ ਸਰੋਂ ਰਾਇਆ ਵਾਸਤੇ, ਕਿਉਂਕਿ ਇਹਦੇ ਨਾਲ ਸਿਰਫ ਅਤੇ ਸਿਰਫ ਝਾੜ ਹੀ ਨਹੀਂ ਵੱਧਦਾ ਇਕੱਲਾ, ਝਾੜ ਇਹਦੇ ਨਾਲ ਵੱਧਦਾ 12 ਤੋਂ 48%, ਮਤਲਬ ਆਪਣਾ ਅੱਧੋ ਅੱਧ ਦਾ ਫਰਕ ਵੀ ਝਾੜ ਦਾ ਪੈ ਸਕਦਾ ਜਿੱਥੇ ਜ਼ਮੀਨ ਬਹੁਤ ਮਾੜੀ ਆ। ਅਤੇ ਨਾਲ ਨਾਲ ਜਿਹੜਾ ਹੈਗਾ ਤੇਲ ਦੀ ਮਾਤਰਾ ਵੱਧਦੀ ਆ, ਨਾਲ ਨਾਲ ਫਸਲ ਦੇ ਵਿੱਚ ਬਾਇਓਟਿਕ ਅਤੇ ਏਬਾਇਓਟਿਕ ਸਟਰੈਸ ਨੂੰ ਸਹਿਣ ਦੀ ਤਾਕਤ ਵੱਧਦੀ ਆ। ਫਸਲ ਦੇ ਵਿੱਚ ਜਿਹੜੀ ਸਹਿਣ ਸ਼ਕਤੀ ਆ ਸਟਰੈਸ ਵਾਸਤੇ ਉਹ ਵੱਧਦੀ ਆ। ਨਾਲ ਨਾਲ ਉਹਦੇ ਜਿਹੜੇ ਦਾਣਿਆਂ ਦੇ ਵਿੱਚ, ਤੇਲ ਦੇ ਵਿੱਚ protein content, amino acid content ਬਹੁਤ ਵੱਧਦਾ ਹੈਗਾ। ਕੁਆਲਿਟੀ ਇਹਦੀ ਬੜੀ ਸ਼ਾਨਦਾਰ ਹੁੰਦੀ ਆ।
ਤਾਂ ਇਹ ਜਿਹੜੀ ਕੁਆਲਿਟੀ ਪੱਖ ਤੋਂ ਵੀ ਸਲਫਰ ਬੜਾ ਜ਼ਰੂਰੀ ਆ। ਸਲਫਰ ਤੱਤ ਆਮ ਤੌਰ 'ਤੇ ਆਪਾਂ ਘੱਟ ਪਾਉਂਦੇ ਹਾਂ। ਹੁਣ ਜਿਹੜੀ ਇੰਟੈਂਸਿਵ ਫਾਰਮਿੰਗ ਦੇ ਵਿੱਚ ਆਪਾਂ ਰੂੜੀ ਦੀ ਖਾਦ ਵੀ ਘੱਟ ਪਾਉਣ ਲੱਗ ਪਏ। ਜਿੱਥੇ ਆਪਾਂ ਰੂੜੀ ਦੀ ਖਾਦ ਪਾਉਂਦੇ ਹਾਂ ਜਾਂ ਪਰਾਲੀ ਵਗੈਰਾ ਖੇਤ 'ਚ ਵਾਹੁੰਦੇ ਹਾਂ ਜਾਂ ਵੱਖਰੇ ਤੌਰ 'ਤੇ ਮਿੱਟੀ ਪਰਖ ਕਰਾ ਕੇ ਸਲਫਰ ਪਾਉਂਦੇ ਹਾਂ ਜਾਂ DAP ਦੀ ਜਗ੍ਹਾ 'ਤੇ ਅੱਧੋ ਅੱਧ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕਰਦੇ ਹਾਂ ਜਾਂ ਜ਼ਮੀਨ 'ਚ ਬੈਂਟੋਨਾਈਟ ਸਲਫਰ ਪਾਉਂਦੇ ਹਾਂ, ਫੇਰ ਆਪਾਂ ਚੰਗਾ ਝਾੜ ਸਰ੍ਹੋਂ ਦਾ ਐਕਸਪੈਕਟ ਕਰ ਸਕਦੇ ਹਾਂ, ਵਰਨਾ ਆਪਣਾ ਦਾਣਾ ਜਿਹੜਾ ਮਰੂਗਾ, ਕੁਆਲਿਟੀ ਵੀ ਨਹੀਂ ਬਣਨੀ, ਤੇਲ ਕੰਟੈਂਟ ਵੀ ਨਹੀਂ ਪੂਰਾ ਨਿਕਲਣਾ ਹੈਗਾ। ਤਾਂ ਇਹਦੇ ਵਾਸਤੇ ਆਪਾਂ ਕੀ ਕਰਨਾ, 40 12 6 ਦੀ ਰੇਸ਼ੋ 'ਚ ਪੈਂਦੇ ਇਹਨੂੰ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਨਾਲ ਦੇਣਾ ਹੁੰਦਾ ਆਪਾਂ ਸਲਫਰ। ਸਲਫਰ ਵਾਸਤੇ ਜਾਂ ਤਾਂ ਆਪਾਂ ਡੇਢ ਗੱਟਾ ਸੁਪਰ ਪਾ ਦਈਏ ਬਿਜਾਨ ਦੇ ਟਾਈਮ, ਬਿਜਾਈ ਸਮੇਂ ਜਦੋਂ ਖੇਤ ਤਿਆਰ ਕਰਨਾ, ਜਾਂ ਤਾਂ ਡੇਢ ਗੱਟਾ ਸੁਪਰ ਪਾ ਦਿਓ, ਨਾਲ ਇੱਕ ਗੱਟਾ ਯੂਰੀਆ ਪੈਂਦਾ, ਨਾਲ 10 ਕਿੱਲੋ ਪੋਟਾਸ਼ ਪਾ ਦਿਓ, ਜੇ ਜ਼ਿੰਕ ਦੀ ਘਾਟ ਆ 10 ਕਿੱਲੋ ਜ਼ਿੰਕ ਪਾ ਦਿਓ, 21% ਜ਼ਿੰਕ ਸਲਫੇਟ। ਜੇ ਆਪਣੇ ਕੋਲ ਸਿੰਗਲ ਸੁਪਰ ਫੋਸਫੇਟ ਹੈ ਨਹੀਂ, ਫੇਰ ਤੁਸੀਂ ਉਹਦੇ ਵਿੱਚ 26 ਕਿੱਲੋ DAP ਦੇ ਨਾਲ 13-14 ਕਿੱਲੋ ਬੈਂਟੋਨਾਈਟ ਸਲਫਰ ਆਪਾਂ ਨੂੰ ਪਾਉਣਾ ਪਊਗਾ, ਜਾਂ ਫਿਰ 80 ਕਿੱਲੋ ਜਿਪਸਮ ਪਾ ਦਿਓ। ਇਹ ਜ਼ਰੂਰੀ ਆ। ਜੇ ਆਪਾਂ ਸਲਫਰ ਨਹੀਂ ਦੇਵਾਂਗੇ ਤਾਂ ਆਪਣੀ ਫਸਲ ਦੀ ਕੁਆਲਿਟੀ, ਝਾੜ ਅਤੇ ਦਾਣੇ ਦਾ ਵਜ਼ਨ ਨਹੀਂ ਬਣਨਾ। ਤੁਸੀਂ ਫਰਜ਼ ਕਰ ਲਓ, ਕਈ ਕਿਸਾਨ ਵੀਰ ਕਹਿੰਦੇ ਕਿ ਸਾਡੇ 6-7 ਕੁਇੰਟਲ ਦੀ ਝੜ ਗਈ ਜਾਂ 8 ਦੀ ਝੜ ਗਈ। ਜੇ ਤੁਸੀਂ ਸਲਫਰ ਪਾਓਗੇ, ਪੂਰਾ ਕੰਟੈਂਟ ਪਾਓਗੇ, ਤਾਂ ਹੋ ਸਕਦਾ ਕਿ ਤੁਹਾਡੇ 3 ਕੁਇੰਟਲ, 2 ਕੁਇੰਟਲ ਦਾ ਵਜ਼ਨ ਦਾ ਫਰਕ ਪੈ ਜੇ, ਕਿਉਂਕਿ ਜਿੱਥੇ ਆਪਣੇ 1 ਕਿੱਲੋ ਨੂੰ ਜਿਹੜਾ ਸਲਫਰ ਨੂੰ ਰਿਸਪੌਂਡ ਕਰਦੀ ਹੈ ਨਾ, ਇਹ 7 ਤੋਂ ਲੈ ਕੇ 10, 12, 15 ਕਿੱਲੋ ਤੱਕ ਜਿਹੜਾ ਹੈਗਾ ਇਹਦਾ ਕੰਟੈਂਟ, ਝਾੜ ਦਾ ਫਰਕ ਪੈ ਜਾਂਦਾ। ਇਹ ਚੀਜ਼ ਜਿਹੜੀ ਹੈਗੀ ਆ ਬੜੀ ਧਿਆਨ ਦੇਣ ਯੋਗ ਆ ਅਤੇ ਮੇਰੀ ਬੇਨਤੀ ਆ ਕਿ ਕਿਸਾਨ ਵੀਰੋ, ਖਾਸ ਤੌਰ 'ਤੇ ਸਲਫਰ ਕੰਟੈਂਟ ਵੱਲ ਤੁਸੀਂ ਜਿਹੜਾ ਹੈਗਾ ਬਹੁਤ ਧਿਆਨ ਦੇਣਾ। ਤੇਲ ਬੀਜ ਫਸਲਾਂ ਦੇ ਵਿੱਚ ਭੁੱਲ ਕੇ ਵੀ DAP ਦੀ ਵਰਤੋਂ ਨਹੀਂ ਕਰਨੀ, DAP ਦੀ ਵਰਤੋਂ ਨਹੀਂ ਕਰਨੀ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ। ਫੋਡਰ ਦੇ ਵਿੱਚ ਵੀ ਜਿਵੇਂ ਬਰਸੀਮ ਵਗੈਰਾ ਆਪਾਂ ਬੀਜਦੇ ਹਾਂ, ਜੌਂ ਬੀਜਦੇ ਹਾਂ, ਉਹਦੇ ਵਿੱਚ ਵੀ ਜਿਹੜੇ ਹੈਗੀ ਆ, ਜੌਂਆਂ ਦੇ ਵਿੱਚ ਤਾਂ ਕਰ ਸਕਦੇ, ਕਣਕ ਜੌਂ ਦੇ ਵਿੱਚ, ਜਿਹੜੀ ਬਰਸੀਮ ਆ ਉਹਦੇ ਵਿੱਚ ਜਾਂ ਜਮੀ ਦੇ ਵਿੱਚ, ਉਹਦੇ ਵਿੱਚ ਤੁਸੀਂ ਸਿੰਗਲ ਸੁਪਰ ਫੋਸਫੇਟ ਵਰਤੋ, ਉਹਦੇ ਵਿੱਚ ਜਿਹੜੀ ਹੈਗੀ ਆ DAP ਦੀ ਵਰਤੋਂ ਨਾ ਕਰੋ। ਤੁਸੀਂ ਫਰਕ ਦੇਖ ਲਿਓ, ਜਾਂ ਤਾਂ ਸੁਪਰ ਪਾ ਲਓ ਡੇਢ ਗੱਟਾ, ਜਾਂ 26 ਕਿੱਲੋ DAP ਅਤੇ 13-14 ਕਿੱਲੋ ਬੈਂਟੋਨਾਈਟ ਸਲਫਰ ਪਾ ਲਓ, ਜਾਂ ਫਿਰ 80 ਕਿੱਲੋ ਜਿਪਸਮ ਪਾ ਦਿਓ ਬਿਜਾਈ ਟਾਈਮ। ਇੱਕ ਗੱਟਾ ਯੂਰੀਆ ਦਾ ਬਿਜਾਈ ਟਾਈਮ, 10 ਕਿੱਲੋ ਪੋਟਾਸ਼, 10 ਕਿੱਲੋ ਜ਼ਿੰਕ ਅਤੇ ਇੱਕ ਗੱਟਾ ਯੂਰੀਆ ਦਾ ਜਿਹੜਾ ਪਹਿਲੇ ਪਾਣੀ 'ਤੇ ਜਾ ਕੇ ਸਰ੍ਹੋਂ ਨੂੰ, ਅਤੇ ਝਾੜ ਦਾ ਫਰਕ ਤੁਸੀਂ ਦੇਖ ਲਿਓ। ਅੱਗੇ ਵੀ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ, ਤੁਹਾਡੇ ਫਾਇਦੇ 'ਚ ਹੀ ਰਹਿੰਦੀਆਂ, ਤਾਂ ਹੀ ਕਿਸਾਨ ਵੀਰ ਵਾਰ-ਵਾਰ ਜਿਹੜੇ ਹੈਗੇ ਆ ਆਪਣਾ ਹੌਸਲਾ ਵਧਾਉਂਦੇ, ਆਪਣੇ ਤੋਂ ਸਵਾਲ ਕਰਦੇ, ਆਪਣੀ ਹੌਸਲਾ ਅਫਜ਼ਾਈ ਕਰਦੇ ਆ। ਜੇ ਕੋਈ ਫਾਇਦਾ ਨਹੀਂ ਹੁੰਦਾ ਹੁੰਦਾ ਤਾਂ ਦੁਬਾਰਾ ਕਿਸਾਨ ਵੀਰ ਜਿਹੜਾ ਹੈਗਾ ਉਹ ਗੱਲ ਵੱਲ ਨਹੀਂ ਜਾਂਦਾ ਹੁੰਦਾ। ਸੋ ਇਹਨਾਂ ਬੇਨਤੀਆਂ ਨਾਲ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।